ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਆ ਉਹ ਜਾਰੀ ਆ ਤੇ ਜਿਹੜੇ ਖਨੌਰੀ ਬਾਰਡਰ ਦੇ ਉੱਤੇ ਜਿਹੜੀ ਰੌਣਕ ਵੱਧਦੀ ਜਾ ਰਹੀ ਆ ਤੇ ਕਿਸਾਨ ਪੂਰੇ ਜੋਸ਼ ਦੇ ਵਿੱਚ ਦਿਖਾਈ ਦੇ ਰਹੇ ਨੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਪੂਰੇ ਸਖਤ ਪਹਿਰੇ ਲਗਾਏ ਹੋਏ ਨੇ ਤੇ ਅਸੀਂ ਪ੍ਰਸ਼ਾਸਨ ਨੂੰ ਆਪਣਾ ਪ੍ਰਧਾਨ ਚੱਕਣ ਨਹੀਂ ਦੇਣਾ ਤੇ ਅਸੀਂ ਇੱਥੋਂ ਲੜਾਈ ਜਿੱਤ ਕੇ ਜਾਣੀ ਆ ਤੇ ਜੇ ਪ੍ਰਧਾਨ ਨੂੰ ਪ੍ਰਸ਼ਾਸਨ ਚੱਕਣ ਆਊਗਾ ਤਾਂ ਅਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਦੇ ਮੂਹਰੇ ਹੋਵਾਂਗੇ ਅਤੇ ਅਸੀਂ ਪੂਰਾ ਜ਼ੋਰ ਲਗਾ ਕੇ ਆਪਣੀ ਜਿਹੜੇ ਪ੍ਰਧਾਨਗੀ ਜਾਂ ਆਪਣੀ ਜਿਹੜੀ ਇਹ ਮੰਗਾਂ ਨੇ ਉਹ ਮਨਵਾਉਣੀਆਂ ਨੇ ਤੇ ਜੇ ਸਾਡਾ ਪ੍ਰਧਾਨ ਹੀ ਚੁੱਕ ਲਿਆ ਸਾਡੇ ਪੱਲੇ ਕੱਖ ਨਹੀਂ ਰਹਿਣਾ। ਕੀ ਕਹਿ ਰਹੇ ਨੇ ਕਿਸਾਨ ਆਗੂ, ਆਓ ਤੁਹਾਨੂੰ ਦਿਖਾਉਂਦੇ ਹਾਂ।
ਇਸ ਵਕਤ ਆਪਾਂ ਉੱਥੇ ਖੜੇ ਆ ਜਮਾ ਹਰਿਆਣੇ ਦੇ ਬਾਰਡਰ ਤੇ, ਜਿੱਥੇ ਆਪਾਂ ਨੂੰ ਤੇਰਾਂ ਫਰਵਰੀ ਨੂੰ ਇਹਨਾਂ ਨੇ ਵੱਡੀਆਂ ਕੰਧਾਂ ਕੱਢ ਕੇ ਗੋਲੇ ਸਿੱਟ ਕੇ ਰੋਕਿਆ ਸੀਗਾ ਤੇ ਸੱਜੇ ਪਾਸੇ ਉਹੀ ਜਗ੍ਹਾ ਜਿੱਥੇ ਆਪਣਾ ਨੌਜਵਾਨ ਸ਼ੁਭਕਰਨ ਇਹਨਾਂ ਨੇ ਸ਼ਹੀਦ ਕੀਤਾ। ਪਰ ਉਹ ਜਿਹੜੀ ਕਹਾਵਤ ਹੈ ਸੱਚਾਈ 'ਚ ਪ੍ਰਤੱਖ ਹੋ ਗਈ ਆਪਣੇ ਕੋਲੇ ਕਿ ਜਿੱਥੇ ਸ਼ਹੀਦਾਂ ਦਾ ਖੂਨ ਡੁੱਲਦਾ ਹੈ ਤੇ ਉਹ ਦੇਖ ਯਾਦ ਹੈ ਕਿ ਜਿੱਥੇ ਸਾਡੇ ਉਸ ਨੌਜਵਾਨ ਦਾ ਖੂਨ ਡੁੱਲਿਆ ਤੇ ਅੱਜ ਉੱਥੇ ਮੇਲੇ ਲੱਗਦੇ ਆ ਨਾ, ਕਹਿੰਦੇ ਵੀ ਸ਼ਹੀਦਾਂ ਦੀਆਂ ਯਾਦਾਂ 'ਚ ਮੇਲੇ ਲੱਗਦੇ ਆ। ਆ ਉਹ ਜਗ੍ਹਾ ਦੇ ਵਿੱਚ ਕਿਤੇ ਸੋਚਿਆ ਨਹੀਂ ਸੀਗਾ ਸਾਡੇ ਪੂਰੇ ਹਰਿਆਣੇ ਚੋਂ, ਪੰਜਾਬ ਦੇ ਵਿੱਚੋਂ ਜਿਹੜੇ ਇਸ ਵਕਤ ਖਨੌਰੀ ਪਹਿਰਾ ਦੇ ਰਹੇ ਆ। ਜਿਹੜੀ ਗੱਲ ਉੱਡਦੀ ਹੈ ਬਈ ਜੀ ਹਰਿਆਣੇ 'ਚ ਫੋਰਸ ਵਧਾਤੀ, ਪੰਜਾਬ ਸਰਕਾਰ ਨੇ ਫੋਰਸ ਵਧਾਤੀ, ਆ ਕੱਚੇ ਰਸਤੇ ਰੋਕਤੇ, ਪਿੰਡਾਂ ਦੇ ਵਿੱਚ ਫੌਜ ਲਾਤੀ, ਆ ਉਹਨਾਂ ਦਾ ਆਪ ਦੀ ਸੁਰੱਖਿਆ ਵਾਸਤੇ, ਕਿਉਂਕਿ ਪਹਿਲਾਂ ਆਪ ਦੀ ਸੁਰੱਖਿਆ, ਆਪ ਦੀ ਸੁਰੱਖਿਆ ਵਾਸਤੇ ਜਿੰਨੇ ਨੌਜਵਾਨ ਪਿੰਡਾਂ 'ਚੋਂ ਆ ਰਹੇ ਨੇ, ਸਾਡੇ ਕਿਸਾਨ ਆ ਰਹੇ ਨੇ, ਉਹ ਟਰਾਲੀਆਂ ਛੱਡ ਕੇ ਉਸ ਬਾਰਡਰ ਤੇ ਖੜੇ ਨੇ ਵੀ ਜੇ ਇਧਰੋਂ ਉਹਨਾਂ ਨੇ ਕੋਸ਼ਿਸ਼ ਕੀਤੀ ਤਾਂ ਪ੍ਰਧਾਨ ਤੋਂ ਜਾਣ ਤੋਂ ਪਹਿਲਾਂ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਜਿਹੜੇ ਨੌਜਵਾਨ ਮੂਹਰੇ ਆਵਾਂਗੇ ਤੇ ਪ੍ਰਧਾਨ ਨੂੰ ਮੋਰਚੇ 'ਚੋਂ ਚੱਕਣ ਨਹੀਂ ਦੇਵਾਂਗੇ। ਲਗਭਗ ਇੱਥੋਂ ਪ੍ਰਧਾਨ ਜਿਹੜੀ ਆਪਾਂ ਸਟੇਜ ਬਣਾਈ ਹੈ, ਇੱਥੋਂ ਦੋ ਕਿਲੋਮੀਟਰ ਪੰਜਾਬ ਕੰਨੀ ਨੂੰ ਹੈ ਪ੍ਰਧਾਨ ਵਿਚਾਲੇ, ਜਾਣੇ ਇੱਥੋਂ ਦੋ ਕਿਲੋਮੀਟਰ ਦੇ ਵਿੱਚ ਕਿੰਨੇ ਲੋਕ ਨੇ, ਹਜ਼ਾਰਾਂ ਦੀ ਗਿਣਤੀ 'ਚ ਲੋਕ ਪਹਿਰੇ ਦੇ ਰਹੇ ਨੇ। ਤਾਂ ਇਸ ਕਰਕੇ ਜਿਹੜੀਆਂ ਸਾਡੇ ਕੋਲੇ ਜਗ੍ਹਾ ਰਹਿਣ ਨੂੰ, ਬੈਠਣ ਨੂੰ ਕਈ ਲੱਗਦਾ ਹੋਣਾ ਵੀ ਥੋੜੀਆਂ ਹੋਣੀਆਂ, ਪਰ ਸਾਡੇ ਪ੍ਰਬੰਧਕ ਹੈ ਜਿਹੜੇ ਖਾਲੀ ਜਗ੍ਹਾ ਵੇਖ ਰਹੇ ਨੇ। ਕੱਲ ਨੂੰ ਉਹ ਸਾਰੇ ਜਿਹੜੇ ਟੈਂਟ ਵੀ ਲੱਗ ਜਾਣਗੇ, ਰਜਾਈਆਂ ਵੀ ਆ ਜਾਣਗੀਆਂ, ਗਦੈਲੇ ਵੀ ਆ ਜਾਣਗੇ, ਮੈਟ ਵੀ ਆ ਜਾਣਗੇ ਤੇ ਲੰਗਰ ਵੀ ਲਗਾਤਾਰ ਅੱਜ ਤਿੰਨ ਚਾਰ ਹੋਰ ਲੱਗ ਗਏ ਨੇ। ਤੇ ਪੰਜਾਬ ਦੇ ਵਿੱਚੋਂ ਜਿਹੜੀ ਅਪੀਲ ਕੀਤੀ ਸੀ ਆਪਾਂ ਬਈ ਇੱਕ ਪਿੰਡ ਦੇ ਵਿੱਚੋਂ ਟਰਾਲੀ ਇੱਕ ਭੇਜ ਦਿਓ, ਸਾਢੇ ਬਾਰਾਂ ਹਜ਼ਾਰ ਟਰੈ ਟਰਾਲੀ ਖਨੌਰੀ ਬਾਰਡਰ ਤੇ ਭੇਜ ਦਿਓ, ਮੋਰਚਾ ਜਿੱਤਾਂਗੇ। ਸਰਕਾਰ ਕਿੰਨੀ ਸਖਤੀ ਕਰ ਲੇ, ਕਿੰਨੀ ਫੋਰਸ ਲਾ ਲੇ, ਪਰ ਉਹ ਸਾਡੇ ਆਗੂ ਦੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਜਿਹੜਾ ਮਰਨ ਵਰਤ ਜਾਰੀ ਅੱਜ ਛੱਬੀਵੇਂ ਦਿਨ ਚ ਹੈ, ਉਹਨੇ ਆ ਸਾਰੀਆਂ ਸਥਿਤੀਆਂ ਸੋਚ ਕੇ, ਵਿਚਾਰ ਕੇ ਬਈ ਕਿਵੇਂ ਸਰਕਾਰ ਨੂੰ ਡੇਗਣਾ, ਕਿਵੇਂ ਮੰਗਾਂ ਮਨਾਉਣੀਆਂ। ਅੱਜ ਉਹ ਕੋਈ ਸਟੇਟ ਨਹੀਂ ਜਿਹੜੀ ਪ੍ਰਧਾਨ ਜੀ ਦੇ ਹੱਕ ਦੇ ਵਿੱਚ ਭੁੱਖ ਹੜਤਾਲ ਤੇ ਨਾ ਬੈਠਦੀ ਹੋਵੇ। ਅੱਜ ਕੋਈ ਦੇਸ਼ ਨਹੀਂ ਬਾਹਰਲਾ ਜਿਹੜਾ ਪ੍ਰਧਾਨ ਦੇ ਭੁੱਖ ਹੜਤਾਲ ਦੇ ਹੱਕ 'ਚ ਬੈਠਦਾ ਹੋਵੇ, ਤਾਂ ਪਾਰਲੀਮੈਂਟ ਨਾਲ ਚੱਲਦਾ ਹੋਵੇ, ਰਾਜ ਸਭਾ ਨਾਲ ਚੱਲਦਾ ਹੋਵੇ, ਵਿਧਾਨ ਸਭਾ ਨਾਲ ਚੱਲਦੀ ਹੋਵੇ। ਇੱਥੋਂ ਤੱਕ ਕਿ ਜਿਹੜੀ ਉਪ ਆਪਣੇ ਪਾਰਲੀਮੈਂਟ ਦੀ ਜਿਹੜੀ ਕਮੇਟੀ ਬਣੀ ਹੈ, ਜਿਹਦੇ ਵਿੱਚ ਬੀਜੇਪੀ ਦੇ ਐਮਪੀ ਆ, ਇਕੱਤੀ ਮੈਂਬਰੀ ਕਮੇਟੀ ਆ ਜਿਹੜੀ ਦੀ ਰਿਪੋਰਟ ਦਿੰਦੀ ਆ ਪਾਰਲੀਮੈਂਟ ਨੂੰ ਕਿ ਆਹ ਮੁੱਦਾ ਸਰਕਾਰ ਨੂੰ ਲਾਗੂ ਕਰਨਾ ਚਾਹੀਦਾ। ਤਾਂ ਉਹਦੇ ਚੇਅਰਮੈਨ ਜਿਹੜੇ ਚਰਨਜੀਤ ਚੰਨੀ ਨੇ, ਭਾਵੇਂ ਉਹ ਕਾਂਗਰਸ ਨਾਲ ਸੰਬੰਧਿਤ ਹੈ, ਉਹ ਵੀ ਅੱਜ ਇੱਥੇ ਆਪਣੇ ਮੋਰਚੇ ਦੇ ਵਿੱਚ ਪ੍ਰਧਾਨ ਨੂੰ ਜੋ ਪਾਰਲੀਮੈਂਟ ਦੇ ਵਿੱਚ ਉਹਨਾਂ ਨੇ ਸਰਕਾਰ ਨੂੰ ਰਿਪੋਰਟ ਭੇਜੀ ਹੈ, ਉਹ ਸਾਰੀ ਕਾਪੀ ਆਪਾਂ ਨੂੰ ਅੱਜ ਦੇ ਕੇ ਗਏ ਨੇ। ਤਾਂ ਕਿਸਾਨੋਂ, ਬਹੁਤ ਵੱਡੀ ਗੱਲ ਹੈ। ਧਰਨੇ ਮੁਜ਼ਾਹਰੇ ਲਾਉਂਦੇ ਰਹੇ ਆ, ਦੋ ਦੋ ਘੰਟਿਆਂ ਨਾਲ ਸਰਕਾਰ ਮੰਨਣ ਵਾਲੀ ਨਹੀਂ, ਪ੍ਰੈਸ ਬਿਆਨ ਦੇ ਕੇ ਮੰਨਣ ਵਾਲੀ ਨਹੀਂ, ਮੀਟਿੰਗਾਂ ਕਰਕੇ ਸਰਕਾਰ ਮੰਨਣ ਵਾਲੀ ਨਹੀਂ। ਮੰਨੂਗੀ ਆ ਜੋਸ਼ ਦੇ ਨਾਲ, ਜਿੱਥੇ ਸਾਡਾ ਆਗੂ ਮਰਨ ਵਰਤ ਤੇ ਬੈਠਾ ਹੋਵੇ ਤੇ ਉਹਨਾਂ ਦੀ ਸੁਰੱਖਿਆ ਤੇ ਹਜ਼ਾਰਾਂ ਨੌਜਵਾਨ ਡਾਂਗਾਂ ਲਈ ਖੜਾ ਹੋਵੇ। ਆ ਜਿਹੜੀਆਂ ਰਾਤ ਦੀਆਂ ਰਿਪੋਰਟਾਂ, ਇਹ ਮੈਂ ਬਹੁਤ ਵਾਰੀ ਧਰਨਿਆਂ ਤੇ ਮੁਜ਼ਾਹਰਿਆਂ ਤੇ ਕਿਹਾ। ਕੋਈ ਕਹਿੰਦਾ ਜੀ ਸਾਡਾ ਦੋ ਮਹੀਨੇ ਧਰਨਾ ਲੰਮਾ ਚੱਲੀ ਜਾਂਦਾ, ਡੇਢ ਮਹੀਨਾ ਚੱਲੀ ਜਾਂਦਾ। ਮੈਂ ਕਿਹਾ ਸੀ ਵੀ ਜਿੱਦੇ ਤੁਸੀਂ ਰਾਤਾਂ ਕੱਟਣ ਲੱਗੇ ਸੜਕਾਂ ਤੇ, ਤੇ ਆਪਾਂ ਮਨਾ ਲਾਂਗੇ। ਤਾਂ ਅੱਜ ਪ੍ਰਧਾਨ ਵੀ ਸੜਕ ਤੇ, ਸਾਡੇ ਵਰਕਰ ਵੀ ਸੜਕ ਤੇ, ਜਾਣੇ ਜਰਨੈਲ ਵੀ ਸੜਕ ਤੇ, ਸਿਪਾਹੀ ਵੀ ਸੜਕ ਤੇ। ਤਾਂ ਇਹ ਹੈ ਨਜ਼ਾਰਾ ਲੜਨ ਦਾ ਕਿ ਸਾਥੋਂ ਪਹਿਲਾਂ ਸਾਡਾ ਜਰਨੈਲ ਮਰਨ ਲਈ ਬੈਠਾ ਹੈ ਤੇ ਉਹਦੀ ਸੁਰੱਖਿਆ ਲਈ ਪੂਰੇ ਭਾਰਤ ਦੇ ਵਿੱਚੋਂ ਜਿਹੜੇ ਕਿਸਾਨ ਹੈ ਆ ਸੜਕਾਂ ਤੇ ਬੈਠੇ ਨੇ। ਮੈਨੂੰ ਨਹੀਂ ਲੱਗਦਾ ਕਿ ਸਾਨੂੰ ਮਾਰ ਕੇ ਸਰਕਾਰ ਪ੍ਰਧਾਨ ਜੀ ਨੂੰ ਇੱਥੋਂ ਉਠਾ ਕੇ ਲੈ ਜੂਗੀ। ਤਾਂ ਹਜੇ ਵੀ ਜਿੰਨੇ ਆਪਾਂ ਪਿੰਡਾਂ ਦੇ ਵਿੱਚ ਬੈਠੇ ਆ, ਸੋਸ਼ਲ ਮੀਡੀਆ ਤੇ, ਅਖਬਾਰਾਂ ਰਾਹੀਂ, ਟੀਵੀ ਰਾਹੀਂ ਜਿਹੜੀਆਂ ਖਬਰਾਂ ਸੁਣ ਰਹੇ ਆ, ਹਕੀਕਤ 'ਚ ਬਦਲੋ, ਖਨੌਰੀ ਆਓ, ਇੱਕ ਪਿੰਡ ਦੇ ਵਿੱਚ ਇਕੱਠ ਕਰਕੇ ਰਾਸ਼ਨ ਦੀ ਟਰਾਲੀ ਲੈ ਕੇ ਬੰਦੇ ਤੋਰ ਕੇ ਤੋਰੋ ਨਜ਼ਾਰਾ ਇੱਥੇ ਜਿਹੜਾ ਖੜਨ ਨੂੰ ਥਾਂ ਨਾ ਹੋਵੇ, ਫਿਰ ਚਾਹੇ ਬੀਜੇਪੀ ਕਿੰਨੇ ਵੀ ਜ਼ੋਰ ਲਾ ਲੇ। ਤਾਂ ਜਿਵੇਂ ਆਪਾਂ ਸਾਰਿਆਂ ਦੇ ਮੂੰਹ ਬੰਦ ਕਰੇ ਨੇ ਸਿਆਸੀ ਲੋਕਾਂ ਦੇ ਕਿ ਮੰਗਾਂ ਮੰਨਣੀਆਂ ਚਾਹੀਦੀਆਂ ਨੇ, ਇਹ ਜਿਹੜਾ ਨਜ਼ਾਰਾ ਮੈਂ ਤੁਹਾਨੂੰ ਇਸ ਵਕਤ ਖਨੌਰੀ ਬਾਰਡਰ ਤੇ ਲਗਭਗ ਦਸ ਗਿਆਰਾਂ ਦਾ ਟਾਈਮ ਹੋਣਾ, ਤਾਂ ਉਹ ਸਾਰੀ ਪੋਜੀਸ਼ਨ ਸਾਹਮਣੇ ਹੈ। ਆਪਾਂ ਮੋਰਚਾ ਜਿੱਤਾਂਗੇ। ਜਿਹੜੇ ਰਹਿ ਗਏ ਉਹਨਾਂ ਨੂੰ ਅਪੀਲ ਕਿ ਪ੍ਰਧਾਨ ਜੀ ਦਾ ਇੰਨਾ ਇਰਾਦਾ ਤੇ ਜਿੱਤ ਕੇ ਜਾਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।